ਪੰਦਰਾਂ ਗਾਵਾਂ ਵਾਲੀ machine ਵੀਹ ਹਜ਼ਾਰ ਚ ਆਪਾਂ ਦਈ ਜੰਨੇ ਆ, ਘਰੇ ਬੈਠੇ ਮੰਗਵਾ ਸਕਦੇ ਹਾਂ।
ਵੀਹ ਹਜ਼ਾਰ 'ਚ ਘਰੇ ਬੈਠੇ ਮੰਗਾਓ ਜੀ।
ਨਹੀਂ, ਇਹਦੀ ਸ਼ਮਤਾ ਕਿੰਨੀ ਕੁ ਹੋਊਗੀ, ਜਿਵੇਂ ਮੋਟਰ ਕਿੰਨੀ ਕੁ ਇਹਦੀ, ਕੈਨ ਕਿੰਨਾ ਕੁ ਆਉਂਦਾ ਇਹਦੇ ਨਾਲ?
ਪੌਣਾ ਐਚ ਪੀ ਦੀ ਜੀ।
ਠੀਕ ਹੈ ਜੀ, ਸਤਾਰਾਂ ਹਜ਼ਾਰ ਦਾ ਮਾਡਲ ਹੈ, ਇੱਕ ਦੋ ਗਾਵਾਂ ਕਹਿਣ ਨਾਲ ਦੋ ਤਿੰਨ ਚਾਰ ਵੀ ਤਾਂ ਚੋਈ ਦਊਗੀ ਇਹ।
ਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਇਹਦੇ ਵਿੱਚ ਕੁਛ ਕੁ ਚੀਜ਼ਾਂ ਦਾ ਫਰਕ ਪਾਇਆ ਵਾ ਹੁੰਦਾ, ਜਿਵੇਂ ਸਟੀਲ ਦਾ ਫਰਕ ਆ, ਰਬੜ ਦਾ ਫਰਕ ਆਹ ਦਾ ਫਰਕ, ਇਹਦਾ ਫਰਕ, ਹੋਰ ਦੋ ਚਾਰ ਚੀਜ਼ਾਂ ਦਾ ਫਰਕ ਹੁੰਦਾ ਵੀ ਜਿਹੜੀ ਰੇਟ ਟੁੱਟਦੇ ਆ ਉਹ ਸਮਾਨ ਦੇ ਨਾਲੇ ਟੁੱਟਦੇ ਨੇ।
ਹੂੰ ਠੀਕ ਹੈ ਜੀ। ਸਿਰਫ ਵੀਹ ਹਜ਼ਾਰ ਰੁਪਇਆ ਇਹਦਾ ਰੇਟ ਹੈ। ਖੋਸਲਾ ਕੰਪਨੀ ਦੀ machine ਹੈ, ਪੱਚੀ ਲੀਟਰ ਦਾ can ਮਿਲ ਜੂਗਾ ਇਹਦੇ ਨਾਲ ਆਪਾਂ ਨੂੰ, ਘਰੇ ਬੈਠੇ ਵੀ ਆਪਾਂ ਮੰਗਵਾ ਸਕਦੇ ਹਾਂ, ਇੰਨੀ ਸੁਵਿਧਾ ਬਾਈ ਉਹਨਾਂ ਨੇ ਦਿੱਤੀ। ਸਤਿ ਸ੍ਰੀ ਅਕਾਲ ਜੀ ਸਾਰੀ ਸਾਧ ਸੰਗਤ ਨੂੰ, ਤੇ ਅੱਜ ਆਪਾਂ ਪਹੁੰਚੇ ਹਾਂ ਜੀ ਮਾਛੀਵਾੜਾ ਸਾਹਿਬ ਦੇ ਵਿੱਚ। ਆਹ ਜਿਹੜੀਆਂ ਮਸ਼ੀਨਾਂ ਪਈਆਂ ਨਾ ਪਿੱਛੇ, ਇਹ ਦਿਖਾਉਣੀਆਂ ਆਪਾਂ ਤੁਹਾਨੂੰ ਸਾਰੀਆਂ, ਰੇਟ ਵੀ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਬਾਈ ਨਾਲ ਕਰਦੇ ਹਾਂ ਆਪਾਂ ਗੱਲਬਾਤ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਵੀ ਕਰ ਦਿਓ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਸੁਣਿਆ ਸੀ ਵੀ ਆਪਣੇ ਕੋਲੇ ਮਸ਼ੀਨਾਂ ਜਿਹੜੀਆਂ ਬਹੁਤ ਸਸਤੀਆਂ ਮਿਲਦੀਆਂ, ਰੇਟ ਵੀ ਵਧੀਆ ਹੈ, ਵੀ ਚੀਜ਼ ਕੰਪਨੀ ਦੀ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਸ ਗੱਲ ਦੇ ਵਿੱਚ?
ਜੀ ਜੀ ਸਰ, ਇਹਦੇ ਵਿੱਚ ਇਹ ਹੈਗਾ ਵੀ ਅਸੀਂ ਜਿਹੜਾ ਕੰਮ ਕਰਦੇ ਪਏ ਆਪਣੇ ਨਾਮ ਤੋਂ, ਖੋਸਲਾ ਦੇ ਨਾਮ ਤੋਂ, ਸਾਰਾ ਵਰਲਡ ਕਲਾਸ ਲੈਵਲ ਦਾ ਮਟੀਰੀਅਲ ਯੂਜ਼ ਕਰਦੇ ਹਾਂ ਜੀ।
ਠੀਕ ਹੈ ਜੀ।
ਤੁਹਾਨੂੰ ਸਾਡੇ machine ਦੇ ਵਿੱਚ ਇਕੱਲੇ ਇਕੱਲੀ ਚੀਜ਼ ਦੇ ਵਿੱਚ ਸਾਡਾ ਮਾਰਕਾ ਦਿਖੇਗਾ, ਚਾਹੇ ਉਹ ਕਲੌ ਹੋਵੇ, ਪਲਸੇਟਰ ਹੋਵੇ ਜੀ।
ਹੂੰ ਹੂੰ
ਜਿਵੇਂ ਕਿ ਆਹ ਕਲੌ ਹੈਗਾ, ਇਹ 'ਚ ਵੀ ਸਾਡਾ ਮਾਰਕਾ ਮਿਲੇਗਾ ਤੁਹਾਨੂੰ।
ਲਓ ਜੀ,
ਪਲਸੇਟਰ ਦੇ ਵਿੱਚ ਵੀ ਸਾਡਾ ਮਾਰਕਾ ਮਿਲੇਗਾ ਜੀ, ਢੋਲ 'ਤੇ ਵੀ ਸਾਡਾ ਮਾਰਕਾ ਮਿਲੇਗਾ, ਇੱਥੇ ਤੱਕ ਕਿ ਜਿਹੜਾ ਮੋਟਰ ਪੰਪ ਆ ਇੱਥੇ ਵੀ ਸਾਡਾ ਮਾਰਕਾ ਮਿਲੇਗਾ ਤੁਹਾਨੂੰ
ਵੀ ਹਰੇਕ ਚੀਜ਼ ਆਪਣੇ ਆਪ ਦੇ ਬ੍ਰਾਂਡ ਦੀ ਆ।
ਜੀ।
ਆ ਆਹ ਗੱਲ ਨਹੀਂ ਕਿ ਵੀ ਮੋਟਰ ਕਿਸੇ ਦੀ ਆਪਾਂ ਚੱਕ ਲਈ ਤੇ ਆਪਾਂ ਕੈਨ ਕਿਸੇ ਦੇ ਚੱਕ ਕੇ ਲਾਤੇ, ਹਨਾ।
ਬਿਲਕੁਲ ਨਹੀਂ ਨਹੀਂ ਜੀ, ਸਾਰਾ ਕੁਝ ਅਸੀਂ ਆਪਣਾ ਕੁਆਲਿਟੀ ਦੇ ਵਿੱਚ ਆਪਣੀ ਪੂਰੀ ਤਜਰਬੇ ਕਰਾਉਂਦੇ ਹਾਂ ਵੀ ਸਾਰਾ ਕੁਝ ਵਧੀਆ ਚੱਲੇ ਜੀ।
ਹੂੰ
ਵਰਲਡ ਲੈਵਲ 'ਤੇ ਜੋ ਸਟੈਂਡਰਡ ਨੇ ਉਹ ਸਾਰੇ ਪੈਰਾਮੀਟਰ ਪੂਰੇ ਹੁੰਦੇ ਨੇ ਸਾਡੀ machine ਦੇ ਵਿੱਚ ਜੀ।
ਠੀਕ ਹੈ ਜੀ।
ਜਿਹੜੀ ਸਾਡੀ ਦੋ ਤਰ੍ਹਾਂ ਦੇ ਅਸੀਂ ਇੱਕ ਇੱਕ ਹੈਗਾ ਆਪਣਾ, ਇੱਕ ਤਾਂ ਅਸੀਂ ਖੋਸਲਾ ਦੇ ਨਾਮ ਤੋਂ ਕਰਦੇ ਹੈਗੇ ਆ ਜੀ, ਜੋ ਸਾਡਾ ਖੁਦ ਦਾ ਬ੍ਰਾਂਡ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਉਹਦੇ ਵਿੱਚ ਅਸੀਂ ਸਾਰਾ ਮਟੀਰੀਅਲ ਏ ਗ੍ਰੇਡ ਲਾਉਂਦੇ ਹਾਂ ਅਤੇ ਉਹ 'ਤੇ ਸਾਡੀ ਸਟੈਂਪਿੰਗ ਵੀ ਹੁੰਦੀ ਹੈ ਜੀ।
ਠੀਕ ਹੈ ਜੀ।
ਕਈ ਵੀਰ ਕਹਿੰਦੇ ਨੇ ਵੀ ਸਾਨੂੰ ਸਸਤੀ ਚਾਹੀਦੀ ਆ, ਉਹ 'ਤੇ ਅਸੀਂ ਆਪਣਾ ਮਾਰਕਾ ਨਹੀਂ ਲਾਉਂਦੇ, ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਹੂੰ ਚੀਜ਼ ਵਧੀਆ ਹੋਊਗੀ ਉਹ ਵੀ।
ਚੀਜ਼ ਵਧੀਆ ਹੋਏਗੀ ਜੀ, ਰੇਟ ਯਾਨੀ ਕਿ ਥੋੜ੍ਹਾ ਘੱਟ ਹੁੰਦਾ ਵੀ ਹੁਣ ਕਿਸੇ ਦਾ ਹੁੰਦਾ ਹੈ ਵੀ ਥੋੜ੍ਹਾ ਰੇਟ ਪੈਸੇ ਘੱਟ ਖਰਚਣੇ ਨੇ, ਉੱਥੇ ਇਹ ਚੀਜ਼ਾਂ ਕਰ ਦਿੰਦੇ ਹਾਂ ਅਸੀਂ ਜੀ।
ਹੂੰ ਹੂੰ ਠੀਕ ਹੈ ਜੀ।
ਜਿਵੇਂ ਹੁਣ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਸਾਡੀ ਖੋਸਲਾ ਦੇ ਵਿੱਚ ਸ਼ੁਰੂਆਤ ਵੀਹ ਹਜ਼ਾਰ ਤੋਂ ਹੁੰਦੀ ਹੈ ਅਤੇ ਬਿਨਾਂ ਮਾਰਕੇ ਤੋਂ ਅਸੀਂ ਜਿਹੜੀ ਕਰਦੇ ਹਾਂ ਉਹਦੀ ਹੁੰਦੀ ਆ ਸਤਾਰਾਂ ਹਜ਼ਾਰ ਤੋਂ ਸ਼ੁਰੂਆਤ ਜੀ।
ਕੰਪਨੀ ਦੀ machine ਆਪਣੇ ਕੋਲੇ ਖੋਸਲਾ ਕੰਪਨੀ ਦੀ machine ਵੀਹ ਹਜ਼ਾਰ ਤੋਂ ਹੀ ਸਟਾਰਟ ਹੋ ਜਾਂਦੀ ਹੈ।
ਜੀ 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 ਸਭ ਤੋਂ ਪਹਿਲਾ ਮਾਡਲ ਸਾਡਾ ਇਹ ਹੈਗਾ ਜੀ।
ਕਿਹੜੀ machine ਹੈ ਜੀ ਆਪਣੀ ਵੀਹ ਹਜ਼ਾਰ ਵਾਲੀ? ਠੀਕ ਹੈ ਜੀ।
ਇਹਦੇ ਵਿੱਚ ਅੱਧੇ ਐਚ ਪੀ ਦਾ ਅਸੀਂ ਪੰਪ ਲਾਇਆ ਵਾ ਹੈਗਾ ਜੀ।
ਠੀਕ ਹੈ ਜੀ, ਅੱਧੇ ਐਚ ਪੀ ਦਾ ਪੰਪ ਹੋ ਗਿਆ।
ਜੀ ਜੀ ਇਹ ਪੰਜ ਸੱਤ ਗਾਵਾਂ ਲਈ ਅਸੀਂ ਦਿੰਦੇ ਹਾਂ ਜੀ, ਬਹੁਤ ਵਧੀਆ ਚੀਜ਼ ਹੈਗੀ ਹੈ ਜੀ।
ਹੂੰ ਠੀਕ ਹੈ ਜੀ।
ਜੀ ਫਿਰ ਇਸ ਤੋਂ ਅੱਗੇ ਸਾਡਾ ਮਾਡਲ ਆ ਜਾਂਦਾ ਜੀ ਪੌਣਾ ਐਚ ਪੀ ਵਾਲਾ ਜੀ,
ਨਹੀਂ, ਇਹਦੇ ਨਾਲ ਆਪਣੇ ਕਿੰਨੇ ਲੀਟਰ ਦਾ can ਆ ਜਾਊਗਾ?
ਪੱਚੀ ਲੀਟਰ ਦਾ can ਜੀ।
ਆਹ ਜਿਵੇਂ ਆਹ ਕੈਨ ਪਿਆ ਇਹ ਪੱਚੀ ਲੀਟਰ ਦਾ can ਆ ਜਾਊਗਾ।
ਖੋਸ ਜੀ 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 ਖੋਸ ਖੋਸਲਾ ਦੇ ਵਿੱਚ ਅਸੀਂ ਘੱਟੋ ਘੱਟ ਪੱਚੀ ਲੀਟਰ ਦਾ ਰੱਖਿਆ ਵਾ ਸਟੈਂਡਰਡ, ਇਸ ਤੋਂ ਘੱਟ ਦਾ ਨਹੀਂ ਰੱਖਿਆ ਵਾ, ਕਿਉਂਕਿ ਇਹ ਭਵਿੱਖ ਦੇ ਵਿੱਚ ਹਾਈਬ੍ਰਿਡ ਪਸ਼ੂ ਹੀ ਆਉਣੇ ਨੇ, ਕਿਉਂਕਿ ਕਿਸਾਨ ਵੀ ਸਿਆਣਾ ਹੋ ਰਿਹਾ ਆ, ਉਹ ਵੀ ਪਸ਼ੂ ਹਾਈਬ੍ਰਿਡ ਵਾਲੀ ਰੱਖਦਾ ਆ ਕਿ ਅਸੀਂ ਵੀ ਆਪਣਾ ਜੋ ਵਪਾਰ ਕਰਦੇ ਪਏ ਹਾਂ ਉਹਦੇ ਵਿੱਚ ਅਸੀਂ ਵੀ ਵੱਧ ਮੁਨਾਫਾ ਕਮਾਈਏ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਠੀਕ ਹੈ ਜੀ।
ਮੁਨਾਫਾ ਕਮਾਉਣ ਲਈ milkingmachine ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ
ਜੇਕਰ ਕੋਈ ਬੰਦਾ ਪਸ਼ੂ ਦੀ ਮਿਲਕਿੰਗ ਕਰ ਰਿਹਾ ਤੇ ਉਹਦਾ ਦੁੱਧ ਹੈਗਾ ਦਸ ਕਿੱਲੋ, machine ਨਾਲ ਜਦੋਂ ਸ਼ੁਰੂ ਕਰਦਾ ਤਾਂ ਮੰਨ ਲਓ ਇੱਕ ਤਰੀਕ ਨੂੰ ਉਹਨੇ machine ਸ਼ੁਰੂ ਕੀਤੀ ਆ, ਹੋ ਸਕਦਾ ਵੀ ਇੱਕ ਦੋ ਦਿਨ ਪਸ਼ੂ ਓਪਰਾ ਕਰੇ, ਪਰ ਜਦੋਂ ਗਿਆਰਾਂ ਤਰੀਕ ਨੂੰ ਨੋਟ ਕਰੂਗਾ ਪੰਜ ਤੋਂ ਦਸ ਪਰਸੈਂਟ ਦੁੱਧ ਵਧੇਗਾ, ਪਸ਼ੂ ਵੀ ਉਹੀ ਹੋਏਗਾ, ਖੁਰਾਕ ਵੀ ਉਹੀ ਹੋਏਗੀ, ਉਹ ਸਿਰਫ machine ਦੇ ਕਰਕੇ ਦੁੱਧ ਵਧੇਗਾ।
ਹਾਂਜੀ। ਹੂੰ ਹੂੰ।
ਉਹਦਾ ਕਾਰਨ ਇਹ ਹੈ ਕੁਦਰਤੀ ਸਮਾਂ ਪੂਰਾ ਕਰ ਜਾਂਦੀ ਹੈ ਜੀ।
ਹਾਂਜੀ।
ਪਸ਼ੂ ਨੂੰ ਕਾਹਲੀ ਹੁੰਦੀ ਹੈ ਵੀ ਚੁਆਈ ਛੇਤੀ ਹੋ ਜਾਵੇ ਜੀ। ਜਿਹੜੀ machine ਆ ਇਹ ਕੁਦਰਤੀ ਸਮਾਂ ਪੂਰਾ ਕਰ ਜਾਂਦੀ ਹੈ ਜੀ।
ਠੀਕ ਹੈ ਜੀ।
ਇਹ ਜਦੋਂ ਚੱਲਦੀ ਆ, ਜਿਵੇਂ ਕਿ ਆਪਾਂ ਕੁਦਰਤੀ ਤਰੀਕੇ ਨਾਲ ਥਣ ਨੂੰ ਹੱਥ 'ਚ ਲੈ ਕੇ ਪ੍ਰੈਸ ਕਰਦੇ ਹਾਂ, ਛੱਡਦੇ ਹਾਂ, ਪ੍ਰੈਸ ਕਰਦੇ ਛੱਡਦੇ ਹਾਂ, ਇਹ ਬਿਲਕੁਲ ਉਸ ਤਰੀਕੇ ਨਾਲ ਚੱਲਦੀ ਹੈ ਜੀ।
ਠੀਕ ਹੈ ਜੀ। ਹੂੰ। ਉਸੇ ਨਾਲ ਚੱਲੂਗੀ।
ਜੀ ਵੀ ਪ੍ਰੈਸ ਕੀਤਾ, ਧਾਰ ਆਈ, ਜਿਹੜੀ ਧਾਰ ਆ ਉਹਨੂੰ ਵੈਕਿਊਮ ਦੇ ਨਾਲ ਢੋਲੀ 'ਚ ਰੱਖਤਾ ਜੀ।
ਠੀਕ ਹੈ ਜੀ। ਲਓ ਜੀ, ਆਹ machine ਜਿਹੜੀ ਤੁਸੀਂ ਵੇਖੀ ਜਾਂਦੇ ਹੋ, ਸਿਰਫ ਵੀਹ ਹਜ਼ਾਰ ਰੁਪਏ ਦਾ ਰੇਟ ਹੈ। ਖੋਸਲਾ ਕੰਪਨੀ ਦੀ machine ਹੈ, ਪੱਚੀ ਲੀਟਰ ਦਾ can ਮਿਲ ਜੂਗਾ ਇਹਦੇ ਨਾਲ, ਆਪਾਂ ਨੂੰ ਘਰੇ ਬੈਠੇ ਵੀ ਆਪਾਂ ਮੰਗਵਾ ਸਕਦੇ ਹਾਂ, ਇੰਨੀ ਸੁਵਿਧਾ ਬਾਈ ਉਹਨਾਂ ਨੇ ਦਿੱਤੀ ਹੈ। ਤੇ ਬਾਈ ਇਹਦੀ ਆਪਾਂ ਵਾਰੰਟੀ ਵਾਰੰਟੀ ਵੀ ਆਪਣੀ ਰਹਿੰਦੀ ਹੈ ਇਹਦੀ?
ਇੱਕ ਸਾਲ ਦੀ ਮੋਟਰ ਦੀ ਹੁੰਦੀ ਹੈ ਜੀ।
ਇੱਕ ਸਾਲ ਦੀ ਇਹਦੀ ਵਾਰੰਟੀ ਰਹੂਗੀ।
ਇਹਦਾ ਵੀਰ ਜੀ ਕੁਝ ਖਰਾਬ ਨਹੀਂ ਹੁੰਦਾ, ਸਿਰਫ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖੋ।
ਠੀਕ ਹੈ ਜੀ। ਹੂੰ।
ਸਭ ਤੋਂ ਮੇਨ ਚੀਜ਼ ਇਹ 'ਚ ਪ੍ਰੋਬਲਮ ਆਉਣ ਦਾ ਕਾਰਨ ਬਣਦਾ ਨੜਿਨਵੇਂ ਪਰਸੈਂਟ।
ਹਾਂਜੀ।
ਬੰਦਾ ਜਿਵੇਂ ਮੰਨ ਲਓ ਇਹ ਤੀਹ ਪੱਚੀ ਲੀਟਰ ਦੀ ਢੋਲੀ ਹੈਗੀ ਆ, ਬੰਦਾ ਕਹਿੰਦਾ ਮੈਂ ਤੇਈ ਚੌਵੀ ਲੀਟਰ ਦੁੱਧ ਪਾ ਲਵਾਂ, ਇਹਨੂੰ ਪੰਜ ਸੱਤ ਲੀਟਰ ਹਵਾ ਲਈ ਖਾਲੀ ਛੱਡੋ, ਪੱਚੀ ਲੀਟਰ ਦੀ ਅਠਾਰਾਂ ਵੀਹ ਲੀਟਰ ਦੁੱਧ ਰੱਖੋ।
ਹੂੰ। ਠੀਕ ਹੈ ਜੀ।
ਚਾਹੇ ਇਹਦੇ ਅੰਦਰ ਨਾਨ ਰਿਵਰਸ ਵਾਲਵ ਲੱਗਿਆ ਵਾ ਵੀ ਕਿਤੇ ਓਵਰਫਲੋ ਹੋ ਜੂ ਵੀ ਕੱਟ ਮਾਰ ਜਾਂਦਾ, ਥਣ ਛੱਡ ਜਾਂਦਾ, ਪਰ ਆਪਾਂ ਇਹਦੇ ਭਰੋਸੇ ਨਹੀਂ ਰਹਿਣਾ ਹੁੰਦਾ ਹੈਗਾ ਜੀ।
ਹੂੰ। ਠੀਕ ਹੈ ਜੀ। ਠੀਕ ਹੈ।
ਇਹ ਉਹੀ ਚੀਜ਼ ਆ ਵੀ ਜਿਵੇਂ ਗੱਡੀ ਚਾਹੇ ਆਪਣੇ ਏਅਰ ਬੈਗ ਹੈਗਾ ਆ, ਪਰ ਫਿਰ ਵੀ ਆਪਾਂ ਸਾਹਮਣੇ ਵਾਲੀ ਗੱਡੀ ਤੋਂ ਦਸ ਫੁੱਟ ਦੀ ਦੂਰੀ ਰੱਖ ਲਈ ਤਾਂ ਆਪਣੇ ਬਚਾਅ ਲਈ ਚੰਗਾ ਆ ਜੀ।
ਹੂੰ। ਹਾਂਜੀ। ਤੇ ਲਓ ਜੀ, ਇਹ ਵੀ ਆਪਾਂ ਜਾਣਕਾਰੀ ਦੇਤੀ ਵੀ ਜੇ ਪੱਚੀ ਲੀਟਰ ਦਾ can ਹੈ ਨਾ, ਤਾਂ ਆਪਾਂ ਜ਼ਰੂਰੀ ਨਹੀਂ ਵੀ ਉਹਨੂੰ ਪੱਚੀ ਲੀਟਰ ਦੁੱਧ ਉਹਦੇ ਵਿੱਚ ਪਾਉਣਾ ਹੀ ਹੈ, ਅਠਾਰਾਂ ਕੁ ਲੀਟਰ ਰੱਖੀ ਹੈ ਨਾ ਬਈ।
ਇਹਦੀ ਚੰਗੀ ਲਾਈਫ ਦੇ ਲਈ ਬਸ ਤਿੰਨ ਚੀਜ਼ਾਂ ਦਾ ਮੇਨ ਧਿਆਨ ਰੱਖੋ ਜੀ।
ਹੂੰ।
ਇੱਕ ਤਾਂ ਮਹੀਨਾ ਚੜ੍ਹਦਾ ਹੈ ਜੀ, ਕਈ ਲੋਕ ਪੰਜ ਪੰਜ ਛੇ ਛੇ ਮਹੀਨੇ ਬਾਅਦ ਬਦਲਣ ਨੂੰ ਕਹਿੰਦੇ ਆ, ਪਰ ਉਹ ਗਲਤ ਆ। ਇਹਦੀ ਸਰਵਿਸ ਸਿਰਫ ਤੀਹ ਰੁਪਏ ਦੀ ਹੈ ਜੀ।
ਹੂੰ। ਤੀਹ ਰੁਪਏ ਦੀ ਸਰਵਿਸ।
ਮਹੀਨਾ ਚੜ੍ਹਦਾ ਇੱਕ ਤਰੀਕ ਨੂੰ ਇੱਥੋਂ ਦੀ ਪੁਰਾਣਾ ਤੇਲ ਆਪਾਂ ਕੱਢ ਦੇਣਾ ਹੈ ਜੀ, ਸੌ ਗ੍ਰਾਮ ਮਿਣਤੀ ਮਾਰ ਕੇ ਆਪਾਂ ਪਾ ਲੈਣਾ ਜੀ, ਵੱਧ ਨਹੀਂ ਪਾਉਣਾ, ਵੱਧ ਪਾਵਾਂਗੇ ਸਲੈਂਸਰ ਰਾਹੀਂ ਬਾਹਰ ਆਊਗਾ ਜੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਹੂੰ।
ਪਹਿਲਾਂ ਤਾਂ ਧਿਆਨ ਦੱਸਦਾ ਮੈਂ ਤੁਹਾਨੂੰ, ਓਵਰਫਲੋ ਨਹੀਂ ਹੋਣ ਦੇਣਾ। ਦੂਜਾ ਤੇਲ ਬਦਲੀ ਕਰ ਦੇਣਾ ਚੰਗੀ ਲਾਈਫ ਲਈ।
ਹੂੰ। ਠੀਕ ਹੈ ਜੀ।
ਤੀਜਾ ਜਦੋਂ ਇੱਥੇ ਆਪਾਂ ਨੂੰ ਰਬੜ 'ਚ ਤੇੜ ਆਣੀ ਦਿਖਣੀ ਸ਼ੁਰੂ ਹੋ ਗਈ, ਉਦੋਂ ਰਬੜ ਚੇਂਜ ਕਰ ਦਿਓ ਜੀ ਇਹਦੀ।
ਠੀਕ ਹੈ ਜੀ।
ਜੀ
ਤੇ ਇਦੂ ਅਗਲੀ machine ਆਪਾਂ ਕਿਹੜੀ ਵਿਖਾਉਣੀ? ਵੀਹ ਹਜ਼ਾਰ ਵਾਲੀ ਤਾਂ ਆਪਾਂ ਵਿਖਾਤੀ।
ਵੀਹ ਹਜ਼ਾਰ ਵਾਲੀ ਤੋਂ ਬਾਅਦ 'ਚ ਆ ਗਈ ਸਾਡਾ ਪੱਚੀ ਹਜ਼ਾਰ ਵਾਲਾ ਮਾਡਲ ਜੀ ਇਹ ਜੀ।
ਠੀਕ ਹੈ ਜੀ। ਇਹ ਪੱਚੀ ਹਜ਼ਾਰ, ਇਹਦੀ ਕਿੰਨੇ ਐਚ ਪੀ ਦੀ ਆਪਣੀ ਮੋਟਰ ਆ?
ਐਚ ਪੌਣੇ ਐਚ ਪੀ ਦਾ ਮੋਟਰ ਪੰਪ ਹੈਗਾ ਜੀ, ਦਸ ਪੰਦਰਾਂ ਗਾਵਾਂ ਲਈ ਵਾਧੂ ਆ ਜੀ ਇਹ।
ਠੀਕ ਹੈ। ਤੇ ਇਹਦੇ ਨਾਲ can ਪੱਚੀ ਲੀਟਰ ਦਾ ਹੀ ਆਊਗਾ।
ਪੱਚੀ ਲੀਟਰ ਦਾ ਹੈਗਾ ਜੀ।
ਠੀਕ ਹੈ।
ਜਦੋਂ ਵੀ ਤੁਸੀਂ ਚੀਜ਼ ਖਰੀਦ ਕਰਨੀ ਆ, ਜਿਵੇਂ ਅੱਜ ਸਤੰਬਰ ਦੋ ਹਜ਼ਾਰ ਚੌਵੀ ਅੱਜ ਦੇ ਰੇਟ ਮੈਂ ਦੱਸ ਰਿਹਾ, ਜਦੋਂ ਵੀ ਤੁਸੀਂ ਚੀਜ਼ ਖਰੀਦ ਕਰਨੀ ਆ, ਜੋ ਉਸ ਟਾਈਮ ਦੀ ਰੇਟ ਲਿਸਟ ਹੈਗੀ ਆ ਉਹ ਜ਼ਰੂਰ ਮੰਗਵਾਓ, ਫੋਟੋ ਦੇਖੋ, ਫਿਰ ਆਰਡਰ ਕਰੋ
ਹਾਂਜੀ। ਹੂੰ। ਵੀ ਇਹ ਤਾਂ ਬਹੁਤ ਹੀ ਵਧੀਆ ਗੱਲ ਕਹੀ ਤੁਸੀਂ, ਰੇਟ ਵੱਧਦੇ ਘਟਦੇ ਰਹਿੰਦੇ ਆ ਹਨਾ ਹਰੇਕ ਚੀਜ਼ ਦੇ।
ਜੀ। ਬਿਲਕੁਲ ਰਹਿੰਦੇ ਨੇ ਜੀ, ਬਿਲਕੁਲ।
ਤੇ ਇਹ machine ਜਿਹੜੀ ਆਪਾਂ ਵੇਖੀ ਜਾਂਦੇ ਆ।
ਇਹ machine ਤੀਹ ਲੀਟਰ ਦਾ can ਹੈਗਾ ਜੀ ਸਾਡਾ ਇਹ।
ਠੀਕ ਹੈ ਜੀ।
ਇਹ ਸਾਡਾ ਬਹੁਤ ਪਸੰਦ ਕੀਤਾ ਜਾਂਦਾ ਹੈ ਜੀ ਇਹ।
ਹਾਂਜੀ।
ਇਹ ਅੱਜ ਦੀ ਡੇਟ 'ਚ ਸਤਾਈ ਹਜ਼ਾਰ ਦਾ ਹੈਗਾ ਜੀ। ਇਹ 'ਚ ਖੂਬੀ ਇਹ ਹੈਗੀ ਹੈ, ਜਿਵੇਂ ਇਹਦੇ ਬਰਾਬਰ ਪਈ ਆ, ਉਹ 'ਚ ਟਾਇਰ ਹੈਗੇ ਅੱਠ ਇੰਚੀ, ਇਹ 'ਚ ਹੈਗੇ ਚੌਦਾਂ ਇੰਚੀ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ, ਟਾਇਰਾਂ ਦਾ ਫਰਕ ਹੋ ਗਿਆ ਇੱਕ ਤਾਂ।
ਜੀ ਜਿਹੜੇ ਪਿਛਲੇ ਟਾਇਰ ਹੈਗੇ ਨੇ ਉਹ 'ਚ ਤਿੰਨ ਇੰਚੀ ਨੇ, ਇਹ 'ਚ ਛੇ ਇੰਚੀ ਨੇ ਜੀ।
ਹੂੰ।
ਬਹੁਤ ਵੱਡੇ ਟਾਇਰ ਨੇ ਵੀ ਕੋਈ ਗੋਹਾ ਫਸ ਜਾਵੇ ਜਾਂ ਕੋਈ ਡੱਕਾ ਫਸ ਜਾਵੇ, ਪਰਵਾਹ ਨਹੀਂ ਕਰਦੇ ਜੀ ਵੱਡੇ ਟਾਇਰ ਦੀ ਜੀ।
ਠੀਕ ਹੈ ਜੀ। ਵੱਡੇ FARM ਵਾਸਤੇ machine ਹੋ ਗਈ ਇਹ।
ਇਹ 'ਚ ਸਿਰਫ ਤਿੰਨ ਚੀਜ਼ਾਂ ਦਾ ਫਰਕ ਹੈਗਾ ਜੀ। ਇੱਕ ਤਾਂ ਢੋਲੀ ਉਹ 'ਚ ਪੱਚੀ ਲੀਟਰ, ਇਹ 'ਚ ਤੀਹ ਲੀਟਰ ਜੀ।
ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਤੀਜੇ ਨੰਬਰ ਟਾਇਰ ਛੋਟੇ, ਟਾਇਰ ਵੱਡੇ। ਤੀਜੇ ਨੰਬਰ ਢਾਂਚਾ ਥੋੜ੍ਹਾ ਜਿਹਾ ਹੈਵੀ ਹੈਗਾ ਇਹਦਾ ਜੀ।
ਹੂੰ। ਮੋਟਰ ਸੇਮ ਹੀ ਹੈ ਦੋਨਾਂ 'ਚ?
ਮੋਟਰ ਸੇਮ ਆ ਜੀ।
ਠੀਕ ਹੈ ਜੀ।
ਜੀ
ਇਹ ਤੀਹ ਲੀਟਰ can ਵਾਲੀ machine ਹੈ, ਇਹ ਸਤਾਈ ਹਜ਼ਾਰ ਰੁਪਏ।
ਸਤਾਈ ਹਜ਼ਾਰ ਜੀ।
ਠੀਕ ਹੈ ਜੀ।
ਫਿਰ ਅੱਗੇ ਜੇ ਆਪਣਾ ਕਿਸਾਨ ਵੀਰ ਕਹਿੰਦਾ ਆ ਵੀ ਅਸੀਂ ਮੱਝ ਵੀ ਟਰਾਈ ਕਰਨੀ ਆ ਜੀ, ਤੇ ਇੱਕ machine ਦੇ ਨਾਲ ਫਿਊਚਰ 'ਚ ਅਸੀਂ ਦੂਜੀ ਬਾਲਟੀ ਵੀ ਲਗਾਉਣੀ ਆ, ਫਿਰ ਉੱਥੇ ਅਸੀਂ ਇੱਕ ਐਚ ਪੀ ਵਾਲਾ ਮਾਡਲ ਦਿੰਦੇ ਆ।
ਹੂੰ। ਹੂੰ।
ਇਹ ਅੱਜ ਦੀ ਡੇਟ 'ਚ ਚੌਂਤੀ ਹਜ਼ਾਰ ਦਾ ਹੈਗਾ ਜੀ।
ਡਬਲ ਡਬਲ ਬਕਟ ਵਾਲੀ।
ਜਿਵੇਂ ਹੁਣ ਅੱਜ ਇਹਨਾਂ ਇੱਕ ਬਾਲਟੀ ਹੈਗੀ ਆ, ਫਿਊਚਰ 'ਚ ਆਪਣੀ ਕੋਈ ਪਲੈਨਿੰਗ ਬਣਦੀ ਵੀ ਸਾਡਾ ਕੰਮ ਇੱਕ ਘੰਟੇ ਹੀ ਨਿਬੜਦਾ ਪਿਆ, ਅਸੀਂ ਉਹਨੂੰ ਅੱਧੇ ਘੰਟੇ ਹੀ ਨਿਬੜਦਾ ਕਰਨਾ, ਇੱਕ ਢੋਲੀ ਹੋਰ ਮੰਗਾਓ ਸਾਡੇ ਤੋਂ ਨਾਲ ਅਟੈਚ ਕਰ ਲਓ ਜੀ।
ਹੂੰ।
ਠੀਕ ਹੈ।
ਇਹ ਅੱਜ ਦੀ ਚੌਂਤੀ ਹਜ਼ਾਰ ਦਾ ਮਾਡਲ ਹੈਗਾ ਜੀ।
ਇਹਦੇ ਨਾਲ ਆਪਾਂ ਮੱਝਾਂ ਤੇ ਗਾਈਆਂ ਦੋਨਾਂ ਦੀਆਂ ਧਾਰਾਂ ਕੱਢ ਸਕਦੇ ਹਾਂ।
ਦੋਨੋਂ ਦੇਖੋ, ਮੱਝਾਂ ਦਾ ਤਾਂ ਇਹ ਹੈਗਾ ਜੀ, ਮੱਝ ਨੂੰ ਤਾਂ ਜਿਹੜਾ ਆਦਤ ਪਾ ਗਿਆ ਉਹ ਚੋ ਗਿਆ। ਬਾਕੀ ਚੰਗਾ ਸਮਾਂ ਹੈਗਾ ਜਦੋਂ ਉਹ ਤਾਜ਼ੀ ਆ, ਸਭ ਤੋਂ ਸੋਹਣਾ ਸਮਾਂ ਹੈ ਜੀ ਉਹ।
ਠੀਕ ਹੈ ਜੀ। ਹੂੰ ਚੌਂਤੀ ਹਜ਼ਾਰ ਰੁਪਏ ਦਾ ਪ੍ਰਾਈਜ਼ ਆ।
ਜੀ ਜੀ,
ਇੱਕ ਐਚ ਪੀ ਦੀ ਮੋਟਰ ਆ ਗਈ ਤੇ ਕੈਨ ਆਪਣਾ ਸੀਗਾ ਤੀਹ ਲੀਟਰ ਦਾ can ਹੈ, ਚੌਂਤੀ ਹਜ਼ਾਰ ਰੁਪਏ ਪ੍ਰਾਈਜ਼ ਹੈ, ਖੋਸਲਾ ਕੰਪਨੀ ਦੀ machine ਹੈ।
ਤੀਹ ਲੀਟਰ ਦਾ ਜੀ। ਜੀ ਜੀ,
ਠੀਕ ਹੈ ਜੀ। ਇਹ ਤੋਂ ਬਾਅਦ ਇਹ ਦੋ ਬਕਟ ਕਿਵੇਂ ਲੱਗੇ ਪਏ ਆ?
ਫਿਰ ਜੀ ਇਹ ਪੰਤਾਲੀ ਹਜ਼ਾਰ ਦਾ ਮਾਡਲ ਹੈਗਾ ਜੀ। ਇਹਨਾਂ ਦੋ ਬਾਲਟੀਆਂ ਲੱਗੀਆਂ ਹੋਈਆਂ ਜੀ, ਇੱਕ ਵਾਰ 'ਚ ਦੋ ਪਸ਼ੂ ਆਪਾਂ ਚੋ ਸਕਦੇ ਆ ਜੀ ਇਹਨੂੰ।
ਠੀਕ ਹੈ ਜੀ। ਹੂੰ
ਇਹ ਮਸ਼ੀਨਾਂ ਚਾਹੇ ਆਹ ਇੱਕ ਐਚ ਪੀ ਨੇ, ਚਾਹੇ ਫਿਕਸ 'ਚ ਲੈ ਲਓ ਚਾਹੇ ਟਰੋਲੀ ਲੈ ਲਓ, ਰੇਟ ਸੇਮ ਹੀ ਰਹਿੰਦਾ ਜੀ।
ਹਾਂਜੀ, ਟਰੋਲੀ ਵਾਲੀਆਂ ਲੈ ਲਓ, ਰੇਟ ਸੇਮ ਹੀ ਰਹੂਗਾ, ਭਾਵੇਂ ਟਰੋਲੀ ਵਾਲੀ ਲੈ ਲਓ ਭਾਵੇਂ ਫਿਕਸ ਵਾਲੀ ਲੈ ਲਓ।
ਜੀ ਜੀ, ਇਹ ਪੰਤਾਲੀ ਹਜ਼ਾਰ ਦੀ ਹੈਗੀ ਆ ਜੀ।
ਤੇ ਇਹਦਾ ਕੀ ਰੇਟ ਰਹੂਗਾ ਆਪਣਾ? ਪੰਤਾਲੀ ਹਜ਼ਾਰ ਰੁਪਇਆ ਰੇਟ ਹੈ।
ਜੀ, ਤੀਹ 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 ਲੀਟਰ ਵਾਲੇ ਆ ਜੀ।
ਇਹਦੇ ਨਾਲ ਕੈਨ ਕਿੰਨੀ ਕਿੰਨੀ ਕੈਪੈਸਿਟੀ ਕਿੰਨੀ ਹੈ? ਤੀਹ ਲੀਟਰ ਵਾਲੇ ਕੈਨ ਵੀ ਇਹ ਇੱਕ ਹੀ ਟਾਈਮ ਦੇ ਵਿੱਚ ਦੋ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ।
ਜੀ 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 ਜੀ।
ਠੀਕ ਹੈ ਜੀ। ਤੇ
ਤੇ ਇਸ ਤੋਂ ਇਲਾਵਾ ਸਾਡੇ ਕੋਲ, ਜਿਵੇਂ ਮੈਂ ਦੱਸਿਆ ਵੀ ਕੋਈ ਕਿਸਾਨ ਵੀਰ ਕਹਿੰਦਾ ਵੀ ਮੇਰੇ ਕੋਲ ਇੰਨੀ ਕਪੈਸਿਟੀ ਹੈ ਨਹੀਂ, ਮੈਂ ਫਾਈਨਾਂਸ ਪੱਖੋਂ ਇੱਦਾਂ ਹੈਗਾ, ਜਾਂ ਕੁਝ ਵੀਰ ਆਪਣੇ ਕੋਲ ਬਣਵਾਉਂਦੇ ਵੀ ਨੇ ਤੇ ਅੱਗੇ ਵੇਚਦੇ ਵੀ ਨੇ, ਤਾਂ ਉਹਨਾਂ ਲਈ ਅਸੀਂ ਇੱਕ ਰੱਖਿਆ ਵਾ ਮਾਡਲ, ਉਹ 'ਤੇ ਅਸੀਂ ਆਪਣਾ ਕੋਈ ਮਾਰਕਾ ਨਹੀਂ ਲਾਉਂਦੇ ਹੈਗੇ।
ਹੂੰ ਹਾਂਜੀ,
ਉਹ ਤੋਂ ਏ ਬੀ ਸੀ ਡੀ ਜੋ ਮਰਜ਼ੀ ਲਿਖ ਕੇ ਲਾ ਦੇਵੇ ਅਗਲਾ ਜੀ।
ਠੀਕ ਹੈ ਜੀ। ਵੀ ਜੇ ਮੰਨ ਲਓ ਮੈਂ ਅੱਜ ਦੁਕਾਨ ਕਰੀ ਆ, ਮੇਰਾ ਛੋਟਾ ਇਲਾਕਾ ਹਨਾ, ਉੱਥੇ ਮੈਂ ਮਸ਼ੀਨਾਂ ਵੇਚਣੀਆਂ, ਕੋਈ ਦੁਕਾਨ ਦਾ ਵੀ ਮੈਂ ਆਪ ਹੀ ਦੁਕਾਨਦਾਰ ਹਾਂ, ਤੁਹਾਡੇ ਤੋਂ ਖਰੀਦਣਾ ਚਾਹਾਂ ਤਾਂ ਤੁਸੀਂ ਆਪਦਾ ਮੈਂ ਕੋਈ ਮਰਜ਼ੀ ਮਾਰਕਾ ਲਾਵਾਂ ਉਹਦੇ ਉੱਤੇ, ਇਹ ਗੱਲ ਕਹਿਣਾ ਚਾਹੁੰਦੇ ਤੁਸੀਂ?
ਜੀ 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 ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹੁਣ ਅਸੀਂ ਆਪਣੇ ਮਾਰਕੀਟ ਦੇ ਵਿੱਚ ਵੀ ਤਿਆਰ ਕਰਦੇ ਹਾਂ ਜੀ, ਕਈ ਵੱਡੇ ਬ੍ਰਾਂਡ ਨੇ ਉਹਨਾਂ ਨੂੰ ਵੀ ਤਿਆਰ ਕਰਕੇ ਦਿੰਦੇ ਹਾਂ, ਕੋਈ ਸਾਡੇ ਕਿਸਾਨ ਵੀਰ ਵੀ ਹੈਗੇ ਨੇ ਜਾਂ ਕੋਈ ਦੁਕਾਨਦਾਰ ਵੀਰ ਵੀ ਹੈਗੇ, ਉਹਨਾਂ ਨੂੰ ਵੀ ਤਿਆਰ ਕਰਕੇ ਦਿੰਦੇ ਹਾਂ।
ਠੀਕ ਹੈ ਜੀ। ਹੂੰ ਹਾਂਜੀ,
ਇਸ ਤਰ੍ਹਾਂ ਬਣਾਉਂਦੇ ਹਾਂ, ਇਸ ਤਰ੍ਹਾਂ ਹਰੇਕ ਨੂੰ ਬਣਾ ਕੇ ਦੇਣੀ ਆ। ਉਹਨੇ ਜਿਸ ਤਰ੍ਹਾਂ ਦੀ ਚੀਜ਼ ਚਾਹੀਦੀ ਸਾਨੂੰ ਦੱਸਣੀ ਆ, ਅਸੀਂ ਤਿਆਰ ਕਰਕੇ ਦੇਣੀ ਆ। ਫਿਰ ਸਾਡਾ ਇੱਕ ਇਹ ਮਾਡਲ ਹੈਗਾ ਜੀ ਜਿੱਥੇ ਅਸੀਂ ਆਪਣਾ ਮਾਰਕਾ ਨਹੀਂ ਲਾਇਆ ਵਾ ਹੈਗਾ।
ਠੀਕ ਹੈ ਜੀ।
ਇਹ ਕੋਈ ਦੁਕਾਨਦਾਰ ਵੀ ਜਾਂ ਕਿਸਾਨ ਵੀਰ ਅੱਗੇ ਵਪਾਰ ਵੀ ਕਰਨਾ ਚਾਹੁੰਦਾ, ਆਪਣਾ ਸਟਿੱਕਰ ਲਾ ਕੇ ਜਿੱਦਾਂ ਮਰਜ਼ੀ ਵੇਚੀ ਜਾਵੇ।
ਠੀਕ ਹੈ ਜੀ।
ਇਹ ਸਤਾਰਾਂ ਹਜ਼ਾਰ ਦਾ ਮਾਡਲ ਆ, ਇੱਕ ਦੋ ਗਾਵਾਂ ਲਈ ਵਾਧੂ ਆ ਜੀ ਇਹ।
ਠੀਕ ਹੈ ਜੀ। ਸਤਾਰਾਂ ਹਜ਼ਾਰ ਦਾ ਮਾਡਲ ਹੈ, ਇੱਕ ਦੋ ਗਾਵਾਂ ਕਹਿਣ ਨਾਲ ਦੋ ਤਿੰਨ ਚਾਰ ਵੀ ਤਾਂ ਚੋਈ ਦਊਗੀ ਇਹ।
ਜੀ ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਇਹਦੇ ਵਿੱਚ ਕੁਛ ਕੁ ਚੀਜ਼ਾਂ ਦਾ ਫਰਕ ਪਾਇਆ ਵਾ ਹੁੰਦਾ, ਜਿਵੇਂ ਸਟੀਲ ਦਾ ਫਰਕ ਆ, ਰਬੜ ਦਾ ਫਰਕ ਆਹ ਦਾ ਫਰਕ, ਇਹਦਾ ਫਰਕ, ਹੋਰ ਦੋ ਚਾਰ ਚੀਜ਼ਾਂ ਦਾ ਫਰਕ ਹੁੰਦਾ ਵੀ ਜਿਹੜੀ ਰੇਟ ਟੁੱਟਦੇ ਨੇ ਉਹ ਸਮਾਨ ਦੇ ਨਾਲੇ ਟੁੱਟਦੇ ਨੇ।
ਹੂੰ ਠੀਕ ਹੈ ਜੀ।
ਜਿਵੇਂ ਇੱਕ ਚਾਹ ਦੀ ਚਸਕੀ ਆਪਾਂ ਬਣਾਉਣੀ ਹੈਗੀ ਆ ਤਾਂ ਉਹ 'ਚ ਚੀਨੀ ਚਾਹ ਪੱਤੀ ਘੱਟ ਵੱਧ ਹੋਣੀ ਆ ਤਾਂ ਹੀ ਰੇਟ ਹੋਣੇ ਆ, ਕਿਤੇ ਚਾਹ 'ਚ ਇਲਾਇਚੀ ਪੈ ਜਾਣੀ, ਕਿਤੇ ਨਹੀਂ ਪੈਣੀ।
ਠੀਕ ਹੈ ਜੀ। ਹੂੰ ਆਉਣੇ ਆ। ਬਾਕੀ ਜਿੰਨੇ ਕ ਆਪਾਂ ਪੈਸੇ ਲਾਵਾਂਗੇ ਉਹੋ ਜਿਹੀ ਆਪਾਂ ਨੂੰ ਚੀਜ਼ ਮਿਲ ਜਾਣੀ ਹੈ।
ਜੀ ਜੀ,
ਤੇ ਬਾਕੀ ਮਾੜੀ ਇਹ ਵੀ ਨੀ ਗੀ।
ਨਾ ਨਾ, ਮਾੜੀ ਨਹੀਂ ਜੀ, ਮਾਰਕੀਟ ਚੱਲਦੀ ਇਹੀ ਪਈ ਆ।
ਠੀਕ ਹੈ ਜੀ।
ਇਹ ਤਾਂ ਅਸੀਂ ਆਪਣੇ ਮਾਰਕੀਟ ਕਹਿੰਦੇ, ਜ਼ਿਆਦਾਤਰ ਮਾਰਕੀਟ ਚੱਲਦੀ ਹੈ।
ਚੱਲਦੀ ਵੀ ਇਹੀ ਪਈ ਹੈ। ਬਾਕੀ ਬ੍ਰਾਂਡ ਦੀ ਚੀਜ਼ ਤਾਂ ਮਹਿੰਗੀ ਹੁੰਦੀ ਆ।
ਹਾਂ, ਉਹ 'ਚ ਬੰਦੇ ਨੇ ਨਾਮ ਬਣਾਉਣਾ ਹੁੰਦਾ ਆਪਣਾ ਜੀ, ਠੀਕ ਹੈ ਨਾ ਜੀ।
ਠੀਕ ਹੈ ਜੀ।
ਹੁਣ ਕਈ ਇਹ ਸਤਾਰਾਂ ਹਜ਼ਾਰ ਦਾ ਜੀ।
ਪ੍ਰਾਈਜ਼ ਕਿੰਨਾ ਦੱਸਿਆ ਸੀ ਤੁਸੀਂ ਇਹਦਾ? ਸਤਾਰਾਂ ਹਜ਼ਾਰ ਰੁਪਏ ਪ੍ਰਾਈਜ਼।
ਤੇ ਫਿਰ ਇੱਕ ਆਹ ਮਾਡਲ ਹੈਗਾ ਜੀ, ਇਹ ਪੌਣਾ ਐਚ ਪੀ ਦਾ ਮਾਡਲ ਹੈ ਜੀ।
ਹੂੰ
ਇਹ ਇਹ ਵੀਹ ਹਜ਼ਾਰ ਕੀਮਤ ਆਈ, ਚਾਹੇ ਦਸ ਪੰਦਰਾਂ ਗਾਵਾਂ ਜਿਵੇਂ ਮਰਜ਼ੀ ਚੋਈ ਚੱਲੋ ਜੀ, ਇਹਨੂੰ ਪਰਵਾਹ ਨਹੀਂ ਜੀ।
ਠੀਕ ਹੈ ਜੀ। ਪੰਦਰਾਂ ਗਾਵਾਂ ਵਾਲੀ machine ਵੀਹ ਹਜ਼ਾਰ ਚ ਆਪਾਂ ਦੇਈ ਜਾਂਦੇ ਆ, ਘਰੇ ਬੈਠੇ ਮੰਗਵਾ ਸਕਦੇ ਹਾਂ।
ਵੀਹ ਹਜ਼ਾਰ 'ਚ ਘਰੇ ਬੈਠੇ ਮੰਗਾਓ ਜੀ।
ਨਹੀਂ, ਇਹਦੀ ਸ਼ਮਤਾ ਕਿੰਨੀ ਕੁ ਹੋਊਗੀ, ਜਿਵੇਂ ਮੋਟਰ ਕਿੰਨੀ ਕੁ ਇਹਦੀ, ਕੈਨ ਕਿੰਨਾ ਕੁ ਆਉਂਦਾ ਇਹਦੇ ਨਾਲ?
ਪੌਣਾ ਐਚ ਪੀ ਦੀ ਜੀ, ਸੇਮ ਉਹੀ ਚੀਜ਼ ਜੋ ਸਾਡਾ ਖੋਸਲਾ ਦੇ ਵਿੱਚ ਪੱਚੀ ਹਜ਼ਾਰ ਦਾ ਮਾਡਲ ਹੈਗਾ, ਇਹ ਬਿਨਾਂ ਉਹ ਤੋਂ ਜਿਵੇਂ ਹੁਣ ਕੋਈ ਸਟਿੱਕਰ ਲੱਗਿਆ ਵਾ, ਕਿਸੇ ਵੀਰ ਨੇ ਬਣਾਇਆ ਵਾ ਹੁੰਦਾ ਸਾਡੇ ਤੋਂ, ਪੌਣੇ ਐਚ ਪੀ ਦਾ ਪੰਪ ਇਹਦੇ ਉੱਤੇ ਸੁੱਚ ਨਹੀਂ ਹੈਗੀ ਜਾਂ ਕੁਛ ਨਹੀਂ ਹੈਗਾ, ਛੋਟਾ ਮੋਟਾ ਫਰਕ ਪਾਇਆ ਵਾ ਹੁੰਦਾ, ਸਟੀਲ ਦਾ, ਰਬਟਾਂ ਦਾ ਛੋਟਾ ਮੋਟਾ ਫਰਕ ਪਿਆ ਵਾ ਹੁੰਦਾ ਜੀ।
ਠੀਕ ਹੈ ਜੀ, ਪੌਣਾ ਐਚ ਪੀ ਦੀ। ਹਾਂਜੀ। ਹੂੰ ਠੀਕ ਹੈ ਜੀ।
ਜਿਵੇਂ ਆਹ ਦੇਖ ਲਓ ਜੀ, ਆਹ ਰਬੜਾਂ ਹੈਗੀਆਂ ਨੇ ਜੀ, ਇਹਨਾਂ ਦਾ ਥੋੜ੍ਹਾ ਜਿਹਾ ਫਰਕ ਹੁੰਦਾ, ਇੰਨੀ ਮਾੜੀ ਵੀ ਨਹੀਂ ਹੁੰਦੀ, ਪਰ ਕੁਆਲਿਟੀ ਦਾ ਫਰਕ ਤਾਂ ਹੁੰਦਾ ਹੀ ਹੈ ਜੀ।
ਠੀਕ ਹੈ ਜੀ। ਹੂੰ ਹੂੰ
ਕਿਤੇ ਆਪਾਂ ਚੀਜ਼ ਸਾਲੋਂ ਸਾਲ ਬਾਅਦ ਚੇਂਜ ਕਰਨੀ ਹੈ, ਕੁਛ ਚੀਜ਼ਾਂ ਆਪਾਂ ਨੂੰ ਮਹੀਨਿਆਂ ਬਾਅਦ ਚੇਂਜ ਕਰਨੀਆਂ ਪੈਂਦੀਆਂ, ਉਹ ਚੀਜ਼ ਦਾ ਫਰਕ ਪੈਂਦਾ ਹੈਗਾ। ਸਟੀਲ ਦੀ ਥੋੜ੍ਹੀ ਜਿਹੀ ਕੁਆਲਿਟੀ ਦਾ ਫਰਕ ਹੁੰਦਾ। ਆਹ ਪਲਸੇਟਰ 'ਤੇ ਸਾਡਾ ਮਾਰਕਾ ਨਹੀਂ ਹੁੰਦਾ, ਇੱਥੇ ਮਾਰਕਾ ਨਹੀਂ ਹੁੰਦਾ।
ਹੂੰ
ਇੱਥੇ ਤੁਸੀਂ ਏ ਬੀ ਸੀ ਡੀ ਜੋ ਮਰਜ਼ੀ ਲਾ ਲਓ ਜੀ।
ਠੀਕ ਹੈ ਜੀ। ਲਓ ਜੀ, ਸਿਰਫ ਵੀਹ ਹਜ਼ਾਰ ਰੁਪਏ ਕੀਮਤ ਦੇ ਵਿੱਚ ਇਹ ਆਪਾਂ ਨੂੰ machine ਮਿਲ ਜੂਗੀ। ਦਸ ਤੋਂ ਪੰਦਰਾਂ ਗਾਈਆਂ ਦੀ ਆਪਾਂ ਧਾਰਾਂ ਕੱਢ ਸਕਦੇ ਹਾਂ। ਮੋਟਰ ਕਿੰਨੀ ਦੱਸੀ ਸੀ ਬਾਈ ਇਹਦੀ?
ਪੌਣਾ ਐਚ ਪੀ ਜੀ।
ਪੌਣੇ ਐਚ ਪੀ ਦੀ ਮੋਟਰ ਹੈ, ਪੱਚੀ ਲੀਟਰ ਦਾ ਇਹਦੇ ਨਾਲ ਕੈਨ ਆ ਜਾਊਗਾ। ਠੀਕ ਹੈ ਜੀ।
ਸਾਡਾ ਇਹ ਵਾਲਾ ਮਾਡਲ ਹੈਗਾ ਜੀ, ਇਹ ਅਸੀਂ ਸਟੇਨਲੈਸ ਸਟੀਲ ਦੇ ਵਿੱਚ ਬਣਾਇਆ ਹੋਇਆ ਹੈਗਾ ਜੀ।
ਠੀਕ ਹੈ ਜੀ।
ਇਹ ਪੱਚੀ ਲੀਟਰ ਢੋਲ ਨਾਲ ਹੈਗੀ ਆ ਜੀ ਆਪਣੀ ਛੱਬੀ ਹਜ਼ਾਰ ਦੀ ਜੀ, ਤੇ ਤੀਹ ਲੀਟਰ ਢੋਲ ਨਾਲ ਹੈਗੀ ਆ ਅਠਾਈ ਹਜ਼ਾਰ ਦੀ ਜੀ।
ਹੂੰ ਪੱਚੀ ਲੀਟਰ ਢੋਲ ਦੇ ਨਾਲ ਛੱਬੀ ਹਜ਼ਾਰ ਦੀ ਤੇ ਤੀਹ ਲੀਟਰ ਵਾਲੇ ਢੋਲ ਦੇ ਨਾਲ ਸਤਾਈ ਹਜ਼ਾਰ ਦੀ, ਅਠਾਈ ਦੀ।
ਛੱਬੀ ਹਜ਼ਾਰ ਦੀ, ਪੌਣਾ ਐਚ ਪੀ ਪੰਪ ਜੀ। ਸਤਾਈ ਹਜ਼ਾਰ ਦੀ, ਅਠਾਈ ਅਠਾਈ ਸੌਰੀ ਅਠਾਈ
ਪੂਰੀ machine ਸਟੀਲ ਦੀ ਹੋਊਗੀ ਇਹ ਆਪਣੀ।
ਜੀ। ਜਿਵੇਂ ਤੁਹਾਡੇ ਸਾਹਮਣੇ ਪਈ ਆ, ਸਾਰੀ ਸਟੀਲ ਦੀ ਹੈਗੀ ਆ ਜੀ ਇਹ। ਫਿਰ ਕਈ ਕਿਸਾਨ ਵੀਰ ਚਾਹੁੰਦੇ ਹੁੰਦੇ ਨੇ ਵੀ ਇਹ ਜੋ ਚਵਾਈ ਕਰਦੇ ਆ ਤਾਂ ਸਾਨੂੰ ਢੋਲ 'ਚ ਦੁੱਧ ਆਂਦਾ ਦਿਖੇ, ਤਾਂ ਇਹ ਵੀ ਫੈਸਿਲਿਟੀ ਹੈਗੀ ਆ।
ਹਾਂਜੀ ਹਾਂਜੀ।
ਇਹ ਪੰਜ ਛੇ ਹਜ਼ਾਰ ਮਹਿੰਗਾ ਹੁੰਦਾ ਢੋਲ, ਇਹ ਵੀ ਫਿੱਟ ਕਰ ਦਿੰਦੇ ਹੁੰਦੇ ਆ ਜੀ।
ਇਹ ਇਹਦਾ ਉਹ ਫਾਇਦਾ ਹੋ ਜੂ ਨਾ ਜਿਹੜਾ ਤੁਸੀਂ ਪਹਿਲਾਂ ਦੱਸਿਆ ਸੀ ਵੀ ਜੇ ਪੱਚੀ ਲੀਟਰ the can ਆ ਤਾਂ ਆਪਾਂ ਵੀਹ ਲੀਟਰ ਦੁੱਧ ਉਹਦੇ ਵਿੱਚ ਰੱਖਣਾ, ਪਤਾ ਲੱਗ ਜੂ ਵੀ ਉੱਥੋਂ ਤੋਂ ਹੀ ਓਵਰਫਲੋ ਨਾ ਹੋਵੇ, ਹਨਾ?
ਮੈਜਰਮੈਂਟ ਜੀ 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 ਜੀ।
ਠੀਕ ਹੈ ਜੀ।
ਬਾਕੀ ਜਿਹੜੇ ਪਾਰਟਸ ਹੈਗੇ ਨੇ ਜੀ, ਜਿਵੇਂ ਹਾਂਜੀ ਹਾਂਜੀ,
ਪਾਰਟਸ ਵੀ ਮਿਲ ਜਾਂਦੇ ਆਪਣੇ ਕੋਲੇ ਤੇ ਇਹਨਾਂ ਦੀ ਸਰਵਿਸ ਵੀ ਆਪਾਂ ਉਵੇਂ ਕਰਦੇ ਹਾਂ ਜੀ।
ਸਰਵਿਸ ਇਹਦੀ ਨਾ farmer ਹੀ ਕਰ ਸਕਦਾ ਹੈ ਜੀ।
ਠੀਕ ਹੈ ਜੀ।
farmer ਨੂੰ ਅਸੀਂ ਨਾ, ਜੇ farmer ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਅਸੀਂ ਆਪਣੇ ਟੋਲ ਨੰਬਰ ਰੱਖੇ ਹੋਏ ਨੇ, ਉਹ 'ਤੇ farmer ਸਵੇਰ ਦੇ ਦਸ ਤੋਂ ਛੇ ਵਜੇ ਤੱਕ ਜਦੋਂ ਮਰਜ਼ੀ ਵੀਡੀਓ ਕਾਲ ਕਰੇ, ਨਾਲ ਦੀ ਨਾਲ ਹੱਲ ਹੋ ਜਾਂਦਾ।
ਹੂੰ
ਸੰਡੇ ਥੋੜ੍ਹਾ ਜਿਹਾ ਆਫ ਵਾਲਾ ਕੰਮ ਹੁੰਦਾ।
ਠੀਕ ਹੈ ਜੀ। ਸੰਡੇ ਨੂੰ ਆਫ ਰਹੂਗਾ।
ਸੋਮਵਾਰ ਤੋਂ ਸ਼ਨੀਵਾਰ ਜਦੋਂ ਮਰਜ਼ੀ ਸਵੇਰੇ ਦਸ ਤੋਂ ਛੇ ਵਜੇ ਤੱਕ ਕਰੋ। ਅਸੀਂ ਸਾਰਾ ਕੁਝ farmer ਦੇ ਹੱਥੀਂ ਕਰਾਉਂਦੇ। ਕਈ ਵਾਰੀ ਕੀ ਹੁੰਦਾ, ਇੱਕ ਛੋਟਾ ਜਿਹਾ ਨੁਕਸ ਹੁੰਦਾ, ਬੰਦਾ ਮਕੈਨਿਕ ਨੂੰ ਉਡੀਕਦਾ ਰਹਿੰਦਾ, ਦੋ ਦੋ ਦਿਨ ਮਕੈਨਿਕ ਨਹੀਂ ਆਉਂਦਾ।
ਹਾਂਜੀ
ਉਹ ਗੁਣ ਸਾਰੇ ਅਸੀਂ farmer ਨੂੰ ਹੀ ਸਿਖਾ ਦਿੰਦੇ ਹਾਂ ਜੀ।
ਹਾਂਜੀ। ਠੀਕ ਹੈ ਜੀ।
ਫਿਰ ਜਿਹੜੇ ਪਾਰਟਸ ਹੈਗੇ ਨੇ, ਕਲੋ ਹੈਗਾ, ਸਾਡੇ ਮਾਰਕੀਟ ਦੇ ਵਿੱਚ ਅਸੀਂ ਪੰਦਰਾਂ ਸੌ ਦਿੰਦੇ ਹਾਂ, ਬਿਨਾਂ ਮਾਰਕੇ ਅਸੀਂ ਹਜ਼ਾਰ ਰੁਪਇਆ ਦਿੰਦੇ ਹਾਂ ਜੀ।
ਲਓ ਜੀ, ਆਹ ਵਿਖਾਈ ਬਈ, ਇਹ ਚੀਜ਼ ਆਪਾਂ ਨੂੰ ਜੇ ਕਿਤੇ ਬਾਹਰੋਂ ਵੀ ਮਿਲਦੀ ਹੋਵੇ ਨਾ, ਆਹ ਮਾਰਕਾ ਜ਼ਰੂਰ ਦੇਖਿਆ ਕਰੋ।
ਜੀ,
ਆਹ ਮਾਰਕੇ ਵਾਲੀ ਚੀਜ਼ ਹੈਗੀ ਪੰਦਰਾਂ ਸੌ ਦੀ, ਇਹ ਹਜ਼ਾਰ ਦੀ ਆ।
ਹਜ਼ਾਰ ਰੁਪਏ ਦੀ। ਫਿਰ ਪਲਸੇਟਰ ਦੇ ਵਿੱਚ ਵੀ ਉਹੀ ਚੀਜ਼ ਆ ਜੀ, ਸਾਡੇ ਮਾਰਕੀਟ 'ਚ ਪੰਦਰਾਂ ਹਜ਼ਾਰ ਦਾ ਜੀ, ਬਿਨਾਂ ਮਾਰਕੇ ਤੋਂ ਹਜ਼ਾਰ ਰੁਪਏ ਦਾ ਹੈਗਾ ਜੀ।
ਬਾਕੀ ਇਹਨਾਂ 'ਚ ਕੋਈ ਖਾਸ ਫਰਕ ਹੈ ਨਹੀਂ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਰਬੜ ਹੈਗੀ ਆ ਜੀ, ਰਬੜ ਵੀ ਸਾਡੀ ਜਿਹੜੀ ਹੈਗੀ ਆ ਜੀ, ਰਬੜ ਸਾਡੇ ਵਾਲੀ ਹੈਗੀ ਸੋਲਾਂ ਸੌ ਤੇ ਦੂਸਰੀ ਵਾਲੀ ਹੈਗੀ ਅੱਠ ਸੌ ਰੁਪਏ ਦੀ ਜੀ।
ਹੂੰ
ਇਹ ਅੱਠ ਸੌ ਰੁਪਏ ਰਬੜ ਜੋ ਅਸੀਂ ਬਿਨਾਂ ਮਾਰਕੇ ਵਾਲੇ ਚਲਾਉਂਦੇ ਹੈਗੇ ਆ ਜੀ।
ਠੀਕ ਹੈ ਜੀ। ਇਹ ਅੱਠ ਸੌ ਰੁਪਏ ਦੀ ਆ।
ਜੋ ਸਸਤੇ ਮਾਡਲ ਤੁਹਾਨੂੰ ਮੈਂ ਦੱਸਿਆ ਜੀ, ਸਤਾਰਾਂ ਸੌ, ਸਤਾਰਾਂ ਹਜ਼ਾਰ ਜੀ ਇਹਦਾ ਪਾਰਟ ਹੈਗਾ ਜੀ, ਅੱਠ ਸੌ ਰੁਪਏ ਦਾ ਹੈਗਾ ਸੈੱਟ ਜੀ ਇਹ ਜੀ।
ਠੀਕ ਹੈ, ਇਹ ਇਹਨਾਂ ਮਸ਼ੀਨਾਂ ਦੇ ਪਾਰਟ ਹੋ ਗਏ ਨਾ। ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਇਹ ਵਿੱਚ ਕੱਟ, ਇੱਕ ਜਿਹੜਾ ਇਹ ਹੈਗਾ ਜੀ, ਇਹ ਪਸ਼ੂਆਂ ਦੇ ਪਾਣੀ ਪਿਲਾਉਣ ਨੂੰ ਹੁੰਦਾ ਹੈਗਾ ਜੀ।
ਹੂੰ
ਇਹ
ਠੀਕ ਹੈ ਜੀ। ਆਪੇ ਚੱਲਣ ਵਾਲਾ, ਆਟੋਮੈਟਿਕ ਹੈ ਇਹ।
ਆਪੇ ਚੱਲਣ ਵਾਲਾ ਆਟੋਮੈਟਿਕ ਆ ਜੀ। ਦੋ ਗਾਵਾਂ ਦੇ ਵਿਚਾਲੇ ਰੱਖ ਦੇਣਾ ਜੇ ਖੁਰਲੀ ਨਾਲ ਹੈਗਾ, ਖੁੱਲੇ ਦੇ ਵਿੱਚ ਤਾਂ ਚਲੋ ਖੁੱਲਾ ਲੈ ਜਾਣਾ, ਪਸ਼ੂ ਨੇ ਪ੍ਰੈਸ ਕਰਨਾ, ਪਾਣੀ ਆਉਣਾ ਸ਼ੁਰੂ ਹੋ ਜਾਣਾ, ਛੱਡਣਾ, ਪਾਣੀ ਬੰਦ ਹੋ ਜਾਣਾ।
ਹੂੰ ਹੂੰ
ਯਾਨੀ ਕਿ ਜੋ ਪਾਣੀ ਪਿਲਾਉਣ ਦੀ ਬੰਨਣਗਿਰੀ ਆ, ਉਹ ਸਾਰੀ ਖਤਮ ਆ ਜੀ ਆਪਣੀ।
ਠੀਕ ਹੈ ਜੀ। ਆਪਦੀ ਆਪ ਪਾਣੀ ਆ ਜਾਊਗਾ ਇੱਧਰ ਦੀ, ਹਨਾ, ਪਸ਼ੂ ਇਹਨੂੰ ਆਏ ਨਾ ਪੀਊਗਾ।
ਜੀ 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 ਟੈਂਕੀ ਤੋਂ ਕਨੈਕਸ਼ਨ ਦੇ ਹੋ ਜਾਣਾ ਜੀ ਇਹਦਾ।
ਠੀਕ ਹੈ ਜੀ।
ਫਿਰ ਆਇਲ ਜਿਹੜਾ ਹੈਗਾ ਸਾਡਾ ਤਿੰਨ ਸੌ ਰੁਪਏ ਲੀਟਰ ਹੁੰਦਾ ਹੈ ਜੀ। ਫਿਰ ਮਸਟੈਟਿਸ ਕਿੱਟ ਜਿਹੜੀ ਹੈਗੀ ਆ ਜੀ, ਆਹ ਪਈ ਆ ਜੀ, ਮਸਟੈਟਿਸ ਚੈੱਕ ਕਰਨ ਨੂੰ, ਇਹ ਚਾਰ ਸੌ ਰੁਪਏ ਦੀ ਹੈਗੀ ਕਿੱਟ ਸਾਡੀ ਜੀ।
ਹੂੰ
ਇਹ ਇਹ ਹਜ਼ਾਰ ਰੁਪਏ ਦਾ ਹੈਗਾ ਜੀ ਇਹ ਜੀ।
ਠੀਕ ਹੈ। ਇਹ ਇਹਦਾ ਕਿੰਨਾ ਪ੍ਰਾਈਸ ਆਪਾਂ ਕਿਹਾ? ਠੀਕ ਹੈ ਜੀ, ਹਜ਼ਾਰ ਰੁਪਏ ਦਾ। ਠੀਕ ਹੈ ਜੀ।
ਤੇ ਜਿਹੜੀ ਮਸਟੈਟਿਸ ਕਿੱਟ ਹੈਗੀ ਆ ਜੀ, ਇਹ ਹੈਗੀ ਆ ਚਾਰ ਸੌ ਰੁਪਏ ਦੀ ਜੀ ਇਹ।
ਠੀਕ ਹੈ ਜੀ।
ਇਹਦੇ ਵਿੱਚ ਸਾਰਾ ਸਮਾਨ ਹੁੰਦਾ ਹੈ ਜੀ, ਜਿਸ ਤੁਸੀਂ ਸਾਰਾ ਚੈੱਕ ਕਰ ਸਕਦੇ ਹੋ ਮਸਟੈਟਿਸ ਬਾਰੇ ਜੀ।
ਤੇ ਫਿਰ ਜਿਹੜੀ ਐਸਿਡਿਕ ਜਿਹੜਾ ਕੈਮੀਕਲ ਹੈਗਾ ਪਾਈਪਾਂ ਵਗੈਰਾ ਸਾਫ਼ ਕਰਨ ਨੂੰ, ਇਹ ਹੈਗਾ ਜੀ ਛੇ ਸੌ ਰੁਪਏ ਦਾ ਪੰਜ ਲੀਟਰ ਜੀ, ਇਹ ਦਸ ਲੀਟਰ ਸੌ ਗ੍ਰਾਮ ਪੈਂਦਾ ਹੈਗਾ ਜੀ ਇਹ।
ਹੂੰ ਠੀਕ ਹੈ ਜੀ। ਠੀਕ ਹੈ ਜੀ।
ਤੇ ਆਹ ਐਂਟੀ ਕਿੱਕ ਬਾਰ, ਜਿਵੇਂ ਹੁਣ ਆਪਾਂ ਚਵਾਈ ਕਰਦੇ ਆ, ਪਸ਼ੂ ਕਈ ਵਾਰੀ ਲੱਤ ਮਾਰ ਦਿੰਦਾ ਜੀ, ਇਹ ਲੱਗ ਜਾਂਦਾ ਜੀ, ਪਸ਼ੂ ਲੱਤ ਨਹੀਂ ਚੱਕਦਾ ਜੀ ਇਹਨਾਂ।
ਹੂੰ ਇਹ ਲੱਤਾਂ ਦੇ ਨਾਲ ਲੱਗੂਗਾ?
ਜੀ, ਲੱਤਾਂ ਦੇ ਨਾਲ ਲੱਗ ਜਾਂਦਾ ਜੀ ਇਹ।
ਠੀਕ ਹੈ ਜੀ, ਜਿਹਨੂੰ ਆਪਾਂ ਨਿਆਣਾ ਕਹਿੰਦੇ ਸੀ ਪਹਿਲਾਂ।
ਜੀ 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 ਜੀ।
ਠੀਕ ਹੈ ਜੀ, ਇਹ ਮਾਡਰਨ ਨਿਆਣਾ ਹੋ ਗਿਆ ਇੱਕ ਹਿਸਾਬ ਦਾ।
ਫਿਰ ਆਹ ਫੀਡਰ ਬੋਟਲ ਹੈਗੀ ਆ ਜੀ, ਜਿਹੜੀ ਆਹ ਹੈਗੀ ਹੈ ਦੋ ਸੌ ਰੁਪਏ ਦੀ ਹੈਗੀ ਹੈ, ਇਹ ਤਿੰਨ ਸੌ ਰੁਪਏ ਦੀ ਹੈਗੀ ਹੈ ਜੀ ਇਹ।
ਹੂੰ ਠੀਕ ਹੈ, ਇਹ ਦੋ ਸੌ ਦੀ ਹੈ, ਇਹ ਤਿੰਨ ਸੌ ਦੀ ਹੋ ਗਈ।
ਜੀ ਜੀ ਜੀ।
ਠੀਕ ਹੈ, ਤੇ ਇੱਕ ਨਾ ਮੰਨ ਲਓ ਆਪਣੇ ਕੋਲੇ ਕਿਸੇ ਨੇ ਆਉਣਾ ਹੋਵੇ, ਪ੍ਰੋਪਰ ਲੋਕੇਸ਼ਨ ਕੀ ਹੋਊਗੀ ਆਪਣੀ?
ਮਾਛੀਵਾੜਾ ਸਾਹਿਬ ਦੇ ਵਿੱਚ ਅੰਬੇਦਕਰ ਚੌਂਕ ਦੇ ਵਿੱਚ ਜਦੋਂ ਮਰਜ਼ੀ ਆਓ ਜੀ, ਸਵੇਰੇ ਨੌ ਤੋਂ ਸੱਤ ਵਜੇ ਤੱਕ ਅਸੀਂ ਹੁੰਦੇ ਆ ਜੀ।
ਠੀਕ ਹੈ ਜੀ, ਤੇ ਆਪਣਾ ਨਾ ਨੰਬਰ ਬੋਲ ਦਿਓ ਇੱਕ ਵਾਰੀ ਵੀ, ਜੇ ਕਿਸੇ ਨੇ ਮੰਗਵਾਉਣਾ ਵੀ ਹੋਵੇ, ਕਈ ਵਾਰੀ ਬੰਦੇ ਨੂੰ ਲੋਕੇਸ਼ਨ ਨਹੀਂ ਪਤਾ ਲੱਗਦੀ ਹੈ ਨਾ।
ਜੀ ਜੀ। ਹਾਂ ਜੀ, ਛਿਆਨਵੇਂ ਪੰਜ ਸੌ ਅਠੱਤੀ ਨੱਬੇ ਜ਼ੀਰੋ ਉਨੱਤੀ, nine six five three eight nine double zero two nine.
ਤੇ ਬਾਕੀ ਆਪਾਂ ਬਾਈ ਜੀ ਹੋਰਾਂ ਦਾ ਨੰਬਰ ਸਕਰੀਨ ਦੇ ਉੱਤੇ ਮੈਂਸ਼ਨ ਕਰ ਦਾਂਗੇ। ਤੁਸੀਂ ਕਿੰਨੇ ਦਸ ਵਜੇ ਤੋਂ ਲੈ ਕੇ ਛੇ ਵਜੇ ਤਾਈਂ?
ਨਹੀਂ ਨਹੀਂ, ਜਿਹੜੀ ਵੀਡੀਓ ਕਾਲ ਦੀ ਸਰਵਿਸ ਆ ਦਸ ਤੋਂ ਛੇ ਜੀ, ਸਾਡੀ ਆਪ ਦੀ ਸਿਟਿੰਗ ਹੈਗੀ ਨੌ ਤੋਂ ਸੱਤ ਜੀ, ਸਵੇਰੇ ਨੌ ਤੋਂ ਸੱਤ ਵਜੇ ਜਦੋਂ ਮਰਜ਼ੀ farmer ਆ ਸਕਦਾ।
ਹਾਂਜੀ, ਨੌ ਤੋਂ ਸੱਤ। ਠੀਕ ਹੈ ਜੀ, ਕਾਲ ਕਰਕੇ ਤੁਸੀਂ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਮਸ਼ੀਨਾਂ ਘਰੇ ਬੈਠੇ ਹੀ ਮੰਗਵਾ ਸਕਦੇ ਹੋ, ਬ੍ਰਾਂਡ ਦੀਆਂ ਮਸ਼ੀਨਾਂ ਇਹਨਾਂ ਕੋਲੇ ਸਿਰਫ ਸਤਾਰਾਂ ਹਜ਼ਾਰ ਤੋਂ ਰੇਟ ਹੈ ਜਿਹੜਾ ਉਹ ਸ਼ੁਰੂ ਹੋ ਜਾਂਦਾ, ਬਾਈ ਜੀ ਹੋਰਾਂ ਨੇ ਦੱਸਿਆ, ਆਪਾਂ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ। ਤੇ ਲਓ ਜੀ, ਬਾਈ ਜੀ ਹੋਰਾਂ ਦਾ ਨੰਬਰ ਹੈ ਜਿਹੜਾ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਸਿਰਫ ਸਤਾਰਾਂ ਹਜ਼ਾਰ ਤੋਂ ਮਸ਼ੀਨਾਂ ਇੱਥੇ ਸਟਾਰਟ ਹੈ। ਮੈਂ ਖੁਦ machine ਲੈਣ ਆਇਆ ਸੀ, ਹੁਣ ਮੈਂ machine ਲੈ ਕੇ ਜਾਊਂਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਪੰਜ ਛੇ ਗਾਈਆਂ ਵਾਸਤੇ machine ਲੈ ਕੇ ਜਾਣੀ ਸੀ ਆਪਾਂ। ਤੇ ਨੰਬਰ ਸਕਰੀਨ ਤੇ ਮਿਲ ਜੂਗਾ, ਜਾਣਕਾਰੀ ਲੈ ਸਕਦੇ ਹੋ। ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਹੈ। ਆਪਣੀ ਵੀਡੀਓ ਵਧੀਆ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਇਹੋ ਜਿਹੀ ਵੀਡੀਓ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।
ਬਸ।